ਕਿਸਾਨਾਂ ਦੇ ਹੱਕ ਦੇ ਵਿੱਚ ਆਪ ਸਰਕਾਰ ਫਿਰ ਤੋਂ ਜਿਹੜੀ ਕਿ ਨਜ਼ਰ ਆ ਰਹੀ ਹੈ ਤੇ ਜਿਸ ਨੂੰ ਲੈ ਕੇ ਦੂਜੇ ਪਾਸੇ ਉੱਥੇ ਹੀ ਝੋਨੇ ਦੀ ਖਰੀਦ ਨੂੰ ਲੈ ਕੇ ਕਿਸਾਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ, ਪਰੰਤੂ ਹੁਣ ਅਜਿਹਾ ਨਹੀਂ ਹੋਏਗਾ। ਝੋਨੇ ਦੀ ਖਰੀਦ ਦੇ ਪ੍ਰਬੰਧ ਮੁਕੰਮਲ ਕਰ ਦਿੱਤੇ ਨੇ। ਮਾਲਵਿੰਦਰ ਕੰਗ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਕਿਸਾਨਾਂ ਦੇ ਹੱਕ ਦੇ ਵਿੱਚ ਹਮੇਸ਼ਾ ਹੀ ਜਿਹੜੀ ਕਿ ਖਰੀ ਉਤਰੀ ਹੈ ਤੇ ਹੁਣ ਉੱਥੇ ਹੀ ਝੋਨੇ ਦੇ ਪੁਖਤਾ ਪ੍ਰਬੰਧ ਫਿਰ ਤੋਂ ਜਿਹੜੇ ਕਿ ਮੁਕੰਮਲ ਕਰ ਦਿੱਤੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਗੜਸ਼ੰਕਰ ਵਿਧਾਨ ਸਭਾ ਦੇ ਵੱਖ-ਵੱਖ ਮੰਡੀਆਂ 'ਚ ਝੋਨੇ ਦੀ ਖਰੀਦ ਦੀਆਂ ਤਿਆਰੀਆਂ ਨੂੰ ਲੈ ਕੇ ਵਿਜ਼ਿਟ ਕੀਤਾ ਹੈ, ਜਿਹਦੇ 'ਚ ਅਸੀਂ ਅੱਜ ਗੜਸ਼ੰਕਰ ਪਨਾਮ ਖੜੇ ਹਾਂ ਇਸ ਟਾਈਮ ਔਰ ਮੁੰਦੜਾ, ਸ਼ੈਲਾ ਵੱਖ-ਵੱਖ ਮੰਡੀਆਂ ਦਾ ਦੌਰਾ ਕੀਤਾ ਹੈ। ਭਗਵੰਤ ਮਾਨ ਸਾਹਿਬ ਦੀ ਸਰਕਾਰ ਇੰਸ਼ੋਰ ਕਰ ਰਹੀ ਹੈ ਵੀ ਕਿਸੇ ਤਰ੍ਹਾਂ ਦੀ ਵੀ, ਚਾਹੇ ਉਹ ਕਿਸਾਨ ਹੈ, ਚਾਹੇ ਸਾਡਾ ਆੜ੍ਹਤੀਆ ਹੈ, ਕਿਸੇ ਨੂੰ ਕੋਈ ਖੱਜਲ ਖਰਾਬੀ ਨਾ ਹੋਵੇ, ਮੁਸ਼ਕਲ ਨਾ ਆਵੇ। ਔਰ ਜਿਸ ਤਰੀਕੇ ਦਾ ਫੀਡਬੈਕ ਆਇਆ ਸਾਰੀਆਂ ਮੰਡੀਆਂ ਚੋਂ ਜਿੱਥੇ ਮੈਂ ਗਿਆ ਹਾਂ, ਤੇ ਤਕਰੀਬਨ ਸਾਰੇ ਕਿਸਾਨ ਭਾਈਚਾਰੇ ਦਾ, ਆੜ੍ਹਤੀਏ ਦਾ, ਸਾਰਿਆਂ ਦਾ ਬੜਾ ਅੱਛਾ ਫੀਡਬੈਕ ਹੈ। ਸਾਰੇ ਅਫੀਸ਼ੀਅਲ ਸਾਹਿਬਾਨ ਮੌਕੇ ਤੇ ਤੋਲ ਕਰਵਾ ਰਹੇ ਆ ਔਰ ਲਿਫਟਿੰਗ ਦਾ ਕੰਮ ਵੀ ਬੜਾ ਸੁਚਾਰੂ ਤਰੀਕੇ ਨਾਲ ਚੱਲ ਰਿਹਾ ਹੈ। ਸੋ ਸਾਨੂੰ ਉਮੀਦ ਵੀ ਔਰ ਸਾਡੀ ਕੋਸ਼ਿਸ਼ ਵੀ ਹੈ ਵੀ ਝੋਨੇ ਦੀ ਜਿਹੜੀ ਖਰੀਦ ਹੈ, ਉਹਦੇ ਮੁਕੰਮਲ ਜਿਹੜੇ ਆ ਪ੍ਰਬੰਧ ਹੋ ਗਏ ਆ ਔਰ ਜਿਹੜੀ ਖਰੀਦ ਹੈ ਪ੍ਰੋਪਰ ਹੋਊਗੀ ਔਰ ਕਿਸੇ ਨੂੰ ਕੋਈ ਹੈਰਾਨੀ ਪਰੇਸ਼ਾਨੀ ਨਾ ਹੋਵੇ। ਸੋ ਗੜਸ਼ੰਕਰ ਹਲਕੇ 'ਚ ਕਾਫੀ ਬਿਹਤਰ ਇਸ ਵਾਰ ਜਿਹੜੇ ਇੰਤਜ਼ਾਮ ਹੈ। ਗੜਸ਼ੰਕਰ ਵਿਧਾਨ ਸਭਾ ਦੇ ਵੱਖ-ਵੱਖ ਮੰਡੀਆਂ 'ਚ ਝੋਨੇ ਦੀ ਖਰੀਦ ਦੀਆਂ ਤਿਆਰੀਆਂ ਨੂੰ ਲੈ ਕੇ ਵਿਜ਼ਿਟ ਕੀਤਾ ਹੈ, ਜਿਹਦੇ 'ਚ ਅਸੀਂ ਅੱਜ ਗੜਸ਼ੰਕਰ ਪਨਾਮ ਖੜੇ ਹਾਂ ਇਸ ਟਾਈਮ ਔਰ ਮੁੰਦੜਾ, ਸ਼ੈਲਾ ਵੱਖ-ਵੱਖ ਮੰਡੀਆਂ ਦਾ ਦੌਰਾ ਕੀਤਾ ਹੈ। ਭਗਵੰਤ ਮਾਨ ਸਾਹਿਬ ਦੀ ਸਰਕਾਰ ਇੰਸ਼ੋਰ ਕਰ ਰਹੀ ਹੈ ਵੀ ਕਿਸੇ ਤਰ੍ਹਾਂ ਦੀ ਵੀ, ਚਾਹੇ ਉਹ ਕਿਸਾਨ ਹੈ, ਚਾਹੇ ਸਾਡਾ ਆੜ੍ਹਤੀਆ ਹੈ, ਕਿਸੇ ਨੂੰ ਕੋਈ ਖੱਜਲ ਖਰਾਬੀ ਨਾ ਹੋਵੇ, ਮੁਸ਼ਕਲ ਨਾ ਆਵੇ। ਔਰ ਜਿਸ ਤਰੀਕੇ ਦਾ ਫੀਡਬੈਕ ਆਇਆ ਸਾਰੀਆਂ ਮੰਡੀਆਂ ਚੋਂ ਜਿੱਥੇ ਮੈਂ ਗਿਆ ਹਾਂ, ਤੇ ਤਕਰੀਬਨ ਸਾਰੇ ਕਿਸਾਨ ਭਾਈਚਾਰੇ ਦਾ, ਆੜ੍ਹਤੀਏ ਦਾ, ਸਾਰਿਆਂ ਦਾ ਬੜਾ ਅੱਛਾ ਫੀਡਬੈਕ ਹੈ। ਸਾਰੇ ਅਫੀਸ਼ੀਅਲ ਸਾਹਿਬਾਨ ਮੌਕੇ ਤੇ ਤੋਲ ਕਰਵਾ ਰਹੇ ਆ ਔਰ ਲਿਫਟਿੰਗ ਦਾ ਕੰਮ ਵੀ ਬੜਾ ਸੁਚਾਰੂ ਤਰੀਕੇ ਨਾਲ ਚੱਲ ਰਿਹਾ ਹੈ। ਸੋ ਸਾਨੂੰ ਉਮੀਦ ਵੀ ਔਰ ਸਾਡੀ ਕੋਸ਼ਿਸ਼ ਵੀ ਹੈ ਵੀ ਝੋਨੇ ਦੀ ਜਿਹੜੀ ਖਰੀਦ ਹੈ, ਉਹਦੇ ਮੁਕੰਮਲ ਜਿਹੜੇ ਆ ਪ੍ਰਬੰਧ ਹੋ ਗਏ ਆ ਔਰ ਜਿਹੜੀ ਖਰੀਦ ਹੈ ਪ੍ਰੋਪਰ ਹੋਊਗੀ ਔਰ ਕਿਸੇ ਨੂੰ ਕੋਈ ਹੈਰਾਨੀ ਪਰੇਸ਼ਾਨੀ ਨਾ ਹੋਵੇ। ਸੋ ਗੜਸ਼ੰਕਰ ਹਲਕੇ 'ਚ ਕਾਫੀ ਬਿਹਤਰ ਇਸ ਵਾਰ ਜਿਹੜੇ ਇੰਤਜ਼ਾਮ ਹੈ। ਗੜਸ਼ੰਕਰ ਵਿਧਾਨ ਸਭਾ ਦੇ ਵੱਖ-ਵੱਖ ਮੰਡੀਆਂ 'ਚ ਝੋਨੇ ਦੀ ਖਰੀਦ ਦੀਆਂ ਤਿਆਰੀਆਂ ਨੂੰ ਲੈ ਕੇ ਵਿਜ਼ਿਟ ਕੀਤਾ ਹੈ, ਜਿਹਦੇ 'ਚ ਅਸੀਂ ਅੱਜ ਗੜਸ਼ੰਕਰ ਪਨਾਮ ਖੜੇ ਹਾਂ ਇਸ ਟਾਈਮ ਔਰ ਮੁੰਦੜਾ, ਸ਼ੈਲਾ ਵੱਖ-ਵੱਖ ਮੰਡੀਆਂ ਦਾ ਦੌਰਾ ਕੀਤਾ ਹੈ। ਭਗਵੰਤ ਮਾਨ ਸਾਹਿਬ ਦੀ ਸਰਕਾਰ ਇੰਸ਼ੋਰ ਕਰ ਰਹੀ ਹੈ ਵੀ ਕਿਸੇ ਤਰ੍ਹਾਂ ਦੀ ਵੀ, ਚਾਹੇ ਉਹ ਕਿਸਾਨ ਹੈ, ਚਾਹੇ ਸਾਡਾ ਆੜ੍ਹਤੀਆ ਹੈ, ਕਿਸੇ ਨੂੰ ਕੋਈ ਖੱਜਲ ਖਰਾਬੀ ਨਾ ਹੋਵੇ, ਮੁਸ਼ਕਲ ਨਾ ਆਵੇ। ਔਰ ਜਿਸ ਤਰੀਕੇ ਦਾ ਫੀਡਬੈਕ ਆਇਆ ਸਾਰੀਆਂ ਮੰਡੀਆਂ ਚੋਂ ਜਿੱਥੇ ਮੈਂ ਗਿਆ ਆ, ਤੇ ਤਕਰੀਬਨ ਸਾਰੇ ਕਿਸਾਨ ਭਾਈਚਾਰੇ ਦਾ, ਆੜ੍ਹਤੀਏ ਦਾ, ਸਾਰਿਆਂ ਦਾ ਬੜਾ ਅੱਛਾ ਫੀਡਬੈਕ ਹੈ। ਸਾਰੇ ਅਫੀਸ਼ੀਅਲ ਸਾਹਿਬਾਨ ਮੌਕੇ ਤੇ ਤੋਲ ਕਰਵਾ ਰਹੇ ਆ ਔਰ ਲਿਫਟਿੰਗ ਦਾ ਕੰਮ ਵੀ ਬੜਾ ਸੁਚਾਰੂ ਤਰੀਕੇ ਨਾਲ ਚੱਲ ਰਿਹਾ ਹੈ। ਸੋ ਸਾਨੂੰ ਉਮੀਦ ਵੀ ਔਰ ਸਾਡੀ ਕੋਸ਼ਿਸ਼ ਵੀ ਹੈ ਵੀ ਝੋਨੇ ਦੀ ਜਿਹੜੀ ਖਰੀਦ ਹੈ, ਉਹਦੇ ਮੁਕੰਮਲ ਜਿਹੜੇ ਆ ਪ੍ਰਬੰਧ ਹੋ ਗਏ ਆ ਔਰ ਜਿਹੜੀ ਖਰੀਦ ਹੈ ਪ੍ਰੋਪਰ ਹੋਊਗੀ ਔਰ ਕਿਸੇ ਨੂੰ ਕੋਈ ਹੈਰਾਨੀ ਪਰੇਸ਼ਾਨੀ ਨਾ ਹੋਵੇ। ਸੋ ਗੜਸ਼ੰਕਰ ਹਲਕੇ 'ਚ ਕਾਫੀ ਬਿਹਤਰ ਇਸ ਵਾਰ ਜਿਹੜੇ ਇੰਤਜ਼ਾਮ ਹੈ।